ਸੀਗਾ। ਜੇ ਕਿਤੇ ਮੈਂ ਸੋਚ ਲੈਂਦਾ ਕਿ ਮੇਰੇ ਘਰਦਿਆਂ ਨੇ ਤੱਕ ਵੀ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਜੇ ਮੈਂ ਸੋਚ ਲੈਂਦਾ ਕਿ ਮੈਂ ਹਟ ਜਾਂਦਾ, ਤਾਂ ਇਹ ਜਿਹੜੇ ਵੀ ਅੱਜ ਕੁਝ ਲੈ ਰਹੇ ਆ, ਸੀਐਚਬੀਆਂ ਨੂੰ ਮਿਲ ਰਹੇ ਆ, ਸਾਡੇ ਸੰਘਰਸ਼ਾਂ ਦੀ ਬਦੌਲਤ ਮਿਲ ਰਹੇ ਆ, ਤੁਹਾਡੇ ਸਾਥੀਆਂ ਦੇ ਸਹਿਯੋਗ ਨਾਲ ਮਿਲ ਰਿਹਾ। ਜਿਸ ਵੇਲੇ ਇਹਨਾਂ ਨੇ ਛਾਂਟੀ ਕੀਤੀ ਸੀਗੀ, ਸੰਧਾ ਐਂਡ ਕੰਪਨੀ ਆਉਣ ਤੋਂ ਪਹਿਲਾਂ ਸਾਡੀ ਇੰਦਰਜੀਤ ਬਜਾਜ ਕੰਪਨੀ ਸੀ, ਉਹਨਾਂ ਨੇ 22 ਮੁੰਡੇ ਨਵਾਂ ਸ਼ਹਿਰ ਦੇ ਸਰਕਲ ਦੇ ਵਿੱਚੋਂ ਕੱਢ ਦਿੱਤੇ ਸੀ। ਔਰ 22ਆਂ ਦੇ ਵਿੱਚੋਂ ਇੱਕ ਮੈਂ ਸੀਗਾ ਜਿਹੜਾ 2 ਮਹੀਨੇ ਬਾਅਦ ਜੁਆਇਨਿੰਗ ਕੀਤੀ ਸੀ, ਬਾਕੀ ਸਾਰਿਆਂ ਦੀ ਹੋ ਗਈ ਸੀ। ਔਰ ਧੰਨਵਾਦ ਮੇਰਾ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਨਾਲ ਵੀ ਜਾ ਜਾ ਕੇ ਇਹ ਪ੍ਰੈਸ਼ਰ ਪਾਇਆ ਸੀ ਵੀ ਇਹਨਾਂ ਮੁੰਡਿਆਂ ਨੂੰ ਰੱਖਿਆ ਜਾਵੇ, ਕਿਉਂਕਿ ਜੇ ਅੱਜ ਆਪਣਾ ਸਾਡਾ ਹੁਣ ਪਰਿਵਾਰ ਬੈਠਾ, ਆਪਾਂ ਇਕੱਠੇ ਹੋਏ ਆ, ਤਾਂ ਮੈਂ ਸੋਚਦਾ ਸੀ ਕਿ ਸਾਨੂੰ ਇਹ ਸੰਘਰਸ਼ ਨੂੰ ਹੋਰ ਵਧਾਉਣਾ ਚਾਹੀਦਾ ਸੀ। ਜਿਸ ਟਾਈਮ ਅਸੀਂ ਐਲਾਨ ਕਰਤਾ ਵੀ ਸੀਐਚਬੀ ਸਾਰੇ ਹੀ ਹਮਾਇਤ ਕਰਨਗੇ ਜੁਆਇੰਟ ਫੋਰਮ ਦੀ, ਤਾਂ ਉਸ ਵੇਲੇ ਇੱਕ ਚਿੱਠੀ ਨਿਕਲ ਕੇ ਆ ਜਾਂਦੀ ਆ ਕਿ ਠੇਕੇਦਾਰਾਂ ਨੂੰ ਵੀ ਸਾਨੂੰ ਜਿਹੜੇ ਨੁਮਾਇੰਦੇ ਇਹਨਾਂ ਦੀ ਜਗ੍ਹਾ ਕਰਮਚਾਰੀ ਆ, ਉਹ ਨਵੇਂ ਉਪਲਬਧ ਕਰਾਏ ਜਾਣ। ਔਰ ਉਹਨਾਂ ਨੇ ਬਕਾਇਦਾ ਸੰਧਾ ਐਂਡ ਕੰਪਨੀ ਨੇ ਜਵਾਬ ਦੇ ਦਿੱਤਾ ਵੀ ਸਾਡੇ ਹੱਥ ਖੜੇ ਆ, ਨਾ ਸਾਡੇ ਇਹ ਵਰਕ ਆਰਡਰ ਦੇ ਵਿੱਚ ਸਾਡੀਆਂ ਇਹਨਾਂ ਦੀਆਂ ਮੰਗਾਂ ਆ। ਜੇ ਗੱਲ ਕਰੀਏ, ਜਿਸ ਵੇਲੇ ਜੁਆਇੰਟ ਫੋਰਮ ਦੀ ਹਮਾਇਤ ਲਈ ਸਾਡੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਹਮਾਇਤ ਡਟਵੀਂ ਕਰੇ, ਤਾਂ ਉਹਦੇ ਵਿੱਚ ਸਾਡੀਆਂ 15 ਮੰਗਾਂ ਸੀ ਔਰ 15 ਮੰਗਾਂ ਦੇ ਵਿੱਚੋਂ ਜੁਆਇੰਟ ਫੋਰਮ ਦੇ ਨਾਲ ਅੱਠ ਮੰਗਾਂ ਸਾਡੀਆਂ ਜਾਇਜ਼ ਸੀ, ਸਾਡੀਆਂ ਕਾਮਨ ਹੋ ਗਈਆਂ। ਕਿਉਂਕਿ ਸਾਡੀ ਪਹਿਲੀ ਮੰਗ ਇਹ ਸੀ ਵੀ ਸਾਨੂੰ ਇਸ ਮਹਿਕਮੇ ਦੇ ਵਿੱਚ ਰੈਗੂਲਰ ਕੀਤਾ ਜਾਵੇ, ਉਹ ਵੀ ਇਹਨਾਂ ਨੇ ਮੰਗ ਰੱਖੀ ਹੋਈ ਸੀ। ਦੂਜੀ, ਸਾਨੂੰ ਬਰਾਬਰ ਕੰਮ ਬਰਾਬਰ ਤਨਖਾਹ ਦੇ ਨਾਲ ਘੱਟੋ ਘੱਟ ਯੋਗਤਾ ਜਿੰਨੀ ਸਾਡੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਸਾਨੂੰ ਤਨਖਾਹ ਦਿੱਤੀ ਜਾਵੇ। ਇਹ ਗੱਲਾਂ ਜਿਹੜੀਆਂ ਵੀ ਜੁਆਇੰਟ ਫੋਰਮ ਦੇ ਨਾਲ ਸਾਡੀਆਂ ਮੰਗਾਂ ਸੀਗੀਆਂ, ਉਹਦਾ ਜਿਹੜਾ PDF ਰਾਤ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਆ ਗਿਆ ਸੀਗਾ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ, ਸਾਡਾ ਪਿਆਰ ਬਣਿਆ ਰਵੇ, ਕਿਉਂਕਿ ਇੱਕ ਦੂਜੇ ਦੇ ਅਸੀਂ ਕੰਮ ਆਣਾ, ਫਿੱਕ ਨਾ ਪਵੇ। ਔਰ ਮੈਂ ਇੱਥੋਂ ਦੀ ਸਮੁੱਚੀ ਲੀਡਰਸ਼ਿਪ ਨੂੰ ਵੀ ਇਹੀ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਉੱਪਰਲੀਆਂ ਜਿੰਨੀਆਂ ਵੀ ਜਥੇਬੰਦੀਆਂ ਲੀਡਰਸ਼ਿਪ ਆ, ਉਹਨਾਂ ਦੇ ਨਾਲ ਜ਼ਰੂਰ ਗੱਲ ਕਰੋ ਵੀ ਇਹ ਗੱਲ ਹੋਈ ਕਾਹਤੇ ਤੇ ਕਿਉਂ ਹੋਈ। ਇੱਕ ਗੱਲ ਮੈਂ ਤੁਹਾਡੇ ਧਿਆਨ 'ਚ ਹੋਰ ਲੈ ਕੇ ਆਉਂਦਾ, ਸਾਨੂੰ ਜਦੋਂ ਕੋਈ ਸਾਡਾ ਸੀਐਚਬੀ ਮੁਲਾਜ਼ਮ ਦੀ ਔਨ the spot death ਹੋ ਜਾਂਦੀ ਸੀ, ਮੌਤ ਹੋ ਜਾਂਦੀ ਸੀ, ਤਾਂ ਪਹਿਲਾਂ ਤਾਂ ਚਿੱਠੀ ਇਹ ਕੱਢ ਦਿੰਦੇ ਸੀ ਕਿ ਇਹ ਠੇਕੇਦਾਰ ਦਾ ਬੰਦਾ ਆ। ਫਿਰ ਸਾਨੂੰ 10 ਲੱਖ ਰੁਪਈਆ ਮੌਕੇ ਦੀ ਗਰੁੱਪ ਇੰਸ਼ੋਰੈਂਸ ਦਿੱਤੀ ਜਾਂਦੀ ਸੀ, 2 ਲੱਖ ਰੁਪਈਆ ਲੇਬਰ ਵੈਲਫੇਅਰ ਦਾ ਦਿੱਤਾ ਜਾਂਦਾ ਸੀਗਾ ਤੇ 10 ਲੱਖ ਰੁਪਈਆ ਜਿਹੜਾ ਠੇਕੇਦਾਰ ਸਾਨੂੰ ਦਿੰਦਾ ਸੀ। ਟੋਟਲ ਮਤਲਬ 25 ਕੁ ਲੱਖ ਰੁਪਈਆ ਸੀ। ਪਰ ਅਸੀਂ ਕੱਲ੍ਹ ਜਦੋਂ ਨਾਲ ਐਲਾਨ ਕੀਤਾ ਤਾਂ ਉਹ ਜਿਹੜਾ ਆ ਇੰਸ਼ੋਰੈਂਸ ਦਾ 20 ਲੱਖ ਰੁਪਈਆ ਇਹਨਾਂ ਨੇ ਕੀਤਾ ਔਨ the spot, ਤੇ ਨਾਲ ਇੱਕ 30 ਲੱਖ ਰੁਪਈਆ ਜੇ ਇਹਨਾਂ ਨੂੰ ਡੈਥ ਦੇ ਵਿੱਚ, ਡੈਥ ਹੋ ਜਾਂਦੀ ਕੋਈ ਵੀ ਕੰਮ ਦੇ ਵਿੱਚ, ਸਾਡੀ ਰਿਪੋਰਟ ਇਹਨਾਂ ਦੀ ਪੋਜ਼ਿਟਿਵ ਪਾਈ ਜਾਂਦੀ ਆ, ਤਾਂ ਉਹਨਾਂ ਨੇ 50 ਲੱਖ ਰੁਪਈਆ ਇੱਕ CHB ਨੂੰ ਮੌਤ ਤੇ ਦੇਣਾ ਹੈ। ਸੋ ਮੈਂ ਇਹ ਜ਼ਰੂਰ ਚਾਹੁੰਦਾ, ਜਿੰਨਾ ਚਿਰ ਆਪਾਂ ਪਰਿਵਾਰ ਦੇ ਵਿੱਚ ਲੜਾਂਗੇ, ਏਕੇ 'ਚ ਲੜਾਂਗੇ, ਤਾਂ ਏਕੇ ਦੇ ਵਿੱਚ ਬਹੁਤ ਤਾਕਤ ਹੈ। ਸੋ ਤੁਸੀਂ ਮੇਰੇ ਤੋਂ ਸਾਰੇ ਸੀਨੀਅਰ ਹੋ, ਔਰ ਇਹ ਗੱਲ ਜੁਆਇੰਟ ਫੋਰਮ ਦੇ ਨਾਲ ਜੋ ਵੀ ਅੱਜ ਦੀ ਮੀਟਿੰਗ ਹੋਈ, ਔਰ ਮੈਂ ਅੱਜ ਜਦੋਂ ਵੀ ਮੈਨੂੰ ਕਿਤੇ ਮੇਰੀ ਸਟੇਜ ਦੇ ਵਿੱਚ ਸਟੇਟ ਲੈਵਲ ਤੇ ਮੌਕਾ ਮਿਲੂਗਾ ਸਟੇਜ ਤੇ ਬੋਲਣ ਦਾ, ਇਹ ਗੱਲ ਮੈਂ ਸ਼ਰੇਆਮ ਉਸ ਲੈਵਲ ਤੇ ਜ਼ਰੂਰ ਕਰੂੰਗਾ ਵੀ ਇਹ ਮਸਲਾ ਸਾਡਾ ਜਦੋਂ CHBਆਂ ਦਾ ਸਾਂਝਾ ਹੋਇਆ ਸੀ, ਇਹ ਕੀਤਾ ਨਹੀਂ ਤੇ ਕਿਉਂ ਨਹੀਂ ਕੀਤਾ। ਇਹ ਉਸ ਲੈਵਲ ਤੇ ਮੈਂ ਜ਼ਰੂਰ ਗੱਲ ਕਰੂੰਗਾ ਜਦੋਂ ਵੀ ਕਿਤੇ ਮੈਨੂੰ ਇਹ ਸਟੇਜ ਦਾ ਮੇਰੀ ਜਥੇਬੰਦੀ ਨੇ ਮੌਕਾ ਦਿੱਤਾ। ਬਾਰ-ਬਾਰ ਮੈਂ ਇਹੀ ਜ਼ਰੂਰ ਕਹਿ ਰਿਹਾ, ਜਿੰਨੇ ਵੀ ਖਾਸ ਕਰਕੇ ਆ ਮੁੰਡੇ ਨਵੇਂ ਭਰਤੀ ਹੋਏ ਆ, ਇਹਨਾਂ ਨੂੰ ਬੋਲਣ ਦਾ ਮੌਕਾ ਦਿਓ, ਐਪਰੀਸ਼ੀਏਟ ਕਰੋ ਕਿ ਆਓ ਸਟੇਜਾਂ ਦੇ ਉੱਤੇ ਆਓ, ਕਿਉਂਕਿ ਆਉਣ ਵਾਲਾ ਟਾਈਮ ਇਹਨਾਂ ਲਈ ਬਹੁਤ ਘਾਤਕ ਆ। ਮਨਾਂ ਦੇ ਵਿੱਚ ਡਰ ਬਹੁਤ ਪਿਆ ਕਿ ਮੈਨੇਜਮੈਂਟ ਸਾਡੇ ਨਾਲ ਧੱਕਾ ਨਾ ਕਰ ਜਾਵੇ, ਕਿਉਂਕਿ ਜੇ ਇਹੀ ਨਾ ਲੜ ਸਕੇ, ਸੰਘਰਸ਼ ਨਾ ਕਰ ਸਕੇ, ਤਾਂ ਇਹਨਾਂ ਦਾ ਜਿਹੜਾ ਹੌਸਲਾ ਆ, ਉਹਨੂੰ ਉਠਾਉਣ ਵਾਲਾ ਕੁਛ ਨਹੀਂ ਆ। ਮੈਂ ਇਹਨਾਂ ਨੂੰ ਵੀ ਦੱਸਣਾ ਚਾਹੁੰਦਾ, ਹਜੇ ਤੁਹਾਡੀਆਂ ਲੀਡਰਸ਼ਿਪਾਂ ਬੈਠੀਆਂ ਆ ਸਮੁੱਚੀ, ਜੇ ਤੁਹਾਡੇ ਤੇ ਕੋਈ ਆਂਚ ਵੀ ਆਂਦੀ ਆ, ਤੁਹਾਨੂੰ ਬਚਾਉਣ ਲਈ ਬੈਠੇ, ਤੁਹਾਡਾ ਵਾਲ ਵਿੰਗਾ ਨਹੀਂ ਹੋਣਾ। ਆਪਣਾ ਡਰ ਕੱਢੋ, ਕਿਉਂਕਿ ਇੱਥੇ ਜਦੋਂ ਸਟੇਜ ਕੱਲ੍ਹ ਚੱਲਦੀ ਸੀ, ਕੋਈ ਵੀ ਨਾ CHBਆਂ ਦੇ ਵਿੱਚੋਂ ਕੋਈ ਮੁੰਡਾ ਯੰਗ ਉੱਠ ਰਿਹਾ, ਨਾ ਤੁਹਾਡੇ ਵਿੱਚੋਂ। ਮੈਂ ਧੰਨਵਾਦ ਕਰਦਾ ਜਿਹੜੇ ਮੇਰੇ ਦੋ ਕੁ ਸਾਥੀਆਂ ਨੇ ਆਪਣੇ ਵਿਚਾਰ ਪੇਸ਼ ਕੀਤੇ ਆ। ਮੈਂ ਬਾਕੀ ਵੀ ਸਾਥੀਆਂ ਦਾ ਚਾਹੁੰਦਾ ਵੀ ਆਪਣੀ ਜੱਤ ਕੱਢੋ, ਕਿਉਂਕਿ ਸੰਘਰਸ਼ਾਂ ਦੇ ਨਾਲ ਹੀ ਮਹਿਕਮੇ ਦੇ ਵਿੱਚੋਂ ਬਹੁਤ ਕੁਝ ਪ੍ਰਾਪਤੀਆਂ ਹੋਈਆਂ। ਜਿਵੇਂ ਸੰਜੀਵ ਭਾਈ ਨੇ ਕਿਹਾ ਸੀਗਾ ਕਿ ਸਾਡੀਆਂ ਕਈ ਮੰਗਾਂ ਹੋਈਆਂ, ਸਾਨੂੰ ਪਤਾ ਹੀ ਨਹੀਂ, 13ਵੀਂ ਤਨਖਾਹ ਦਾ ਹੀ ਨਹੀਂ ਸੀ ਪਤਾ। ਜੇ ਅੱਜ ਇਕੱਠ ਸਾਡਾ ਹੋਇਆ, ਇਸ ਇਕੱਠ ਨੂੰ ਮਜ਼ਬੂਤ ਕੀਤਾ ਜਾਵੇ। ਮੈਂ ਸਾਰੇ ਹੀ ਸਾਥੀਆਂ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ, ਆਸ ਕਰਦਾ ਵੀ ਅੱਗੇ ਵੀ ਸਾਡਾ ਤੁਸੀਂ ਇਸੇ ਤਰ੍ਹਾਂ ਸਹਿਯੋਗ ਦਿਓਗੇ। ਔਰ ਸਾਰੀਆਂ ਗੱਲਾਂ ਨਾਲ ਜੇ ਕੋਈ ਮੇਰੇ ਤੋਂ ਕੋਈ ਗਲਤ ਲਫ਼ਜ਼ ਬੋਲ ਹੋਇਆ ਤਾਂ ਮਾਫੀ ਚਾਹੁੰਦਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜਣੇ ਦੋ ਕੁ ਨਾਅਰਿਆਂ ਦਾ ਆਵਾਜ਼ ਦੋਗੇ। ਸਾਂਝਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਘਟੀਆ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
CHB ਕਾਮੇ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੁਆਇੰਟ ਫੋਰਮ ਦੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰਿਆਂ ਨੂੰ।